ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਇੱਕ ਬਿਆਲੀ ਸਾਲ ਦੇ ਵੀਰ ਨੇ। ਵੀਰੇ, ਕੀ ਦਿੱਕਤ ਸੀ ਤੁਹਾਨੂੰ?
ਦਾਰੂ ਪੀਂਦਾ ਜੀ ਬਹੁਤ ਜ਼ਿਆਦਾ ਜੀ।
ਅੱਛਾ, ਕਿੰਨੀ ਕੁ ਪੀਂਦੇ ਸੀ?
ਡੇਢ ਤੋਂ ਦੋ ਬੋਤਲਾਂ ਜੀ।
ਡੇਢ ਤੋਂ ਦੋ ਬੋਤਲਾਂ ਕਿੰਨੇ ਟਾਈਮ 'ਚ?
ਡੇਲੀ ਜੀ, ਦਿਨ।
ਰੋਜ਼ਾਨਾ
ਹਾਂ, ਦਿਨ ਰਾਤ ਪੀ ਜਾਂਦਾ ਸੀ, ਕਦੋਂ ਅੱਖ ਖੁੱਲ੍ਹੀ ਉਹਦੀ ਪੈਗ ਲਾ ਕੇ ਫੇਰ ਪੈ ਜਾਣਾ।
ਜੀ?
ਹਾਂਜੀ।
ਤੇ ਇਹ ਡੇਢ ਤੋਂ ਦੋ ਬੋਤਲਾਂ ਰੋਜ਼ਾਨਾ ਪੀਂਦੇ ਸੀਗੇ।
ਹਾਂਜੀ।
ਤੇ ਫਿਰ ਹੁਣ ਹੁਣ ਕਿੰਨਾ ਚਿਰ ਹੋ ਗਿਆ ਛੱਡੀ ਨੂੰ?
ਹੁਣ ਦੋ ਮਹੀਨੇ ਹੋ ਗਏ ਲਗਭਗ ਜੀ।
ਦੋ ਮਹੀਨਿਆਂ ਤੋਂ ਪੀਤੀ ਨਹੀਂ ਬਿਲਕੁਲ?
ਨਾ ਜੀ, ਬਿਲਕੁਲ ਟੱਚ ਵੀ ਨਹੀਂ ਕੀਤੀ ਜੀ।
ਇਹਨਾਂ ਦੇ ਜਿਹੜੀ ਪੋਜ਼ਿਟਿਵਿਟੀ ਹੈ ਮਾਈਂਡ ਦੇ ਵਿੱਚ ਆਪਾਂ ਭਰਨ ਦੀ ਕੋਸ਼ਿਸ਼ ਕੀਤੀ ਹੈ ਗੁਰਬਾਣੀ ਇਤਿਹਾਸ ਦੇ ਆਸਰੇ। ਤੇ ਹੁਣ ਬਾਈ ਤੁਸੀਂ ਦੱਸੋ, ਮੈਂ ਤੁਹਾਨੂੰ ਕੋਈ ਮੈਡੀਸਿਨ ਦਿੱਤੀ ਹੈ?
ਨਾ ਜੀ, ਕੁਛ ਨਹੀਂ।
ਕੋਈ ਟੀਕਾ ਲਾਇਆ ਹੋਵੇ ਕੁਛ?
ਨਾ ਜੀ, ਨਾ ਜੀ।
ਤੁਸੀਂ ਆਪਾਂ ਕਲਾਸਾਂ ਤਾਂ ਲਾਤੀਆਂ ਚਾਰ ਪੰਜ, ਕਿਹੜੀ ਕਲਾਸ ਤੇ ਤੁਹਾਨੂੰ ਰਿਜ਼ਲਟ ਮਿਲ ਗਿਆ ਸੀ?
ਹਾਂ, ਮੈਨੂੰ ਪਹਿਲੀ ਕਲਾਸ 'ਤੇ ਮਿਲ ਗਿਆ ਸੀ ਜੀ।
ਜਦੋਂ ਪਹਿਲੀ ਕਲਾਸ ਲਾਈ ਹੈ, ਉਸ ਤੋਂ ਬਾਅਦ ਫਿਰ ਪੈਗ ਲਾਇਆ ਕੋਈ?
ਨਾ ਜੀ ਨਾ, ਜਮੀ ਵੀ ਨਹੀਂ, ਜਮੀ ਜੀਅ ਨਹੀਂ ਕਰਿਆ ਜੀ ਫਿਰ ਤਾਂ ਕਦੇ।
ਜੀ ਨਹੀਂ ਕਰਿਆ।
ਨਾ ਜੀ।
ਜੇ ਹੁਣ ਸ਼ਰਾਬ ਬਾਰੇ ਸੋਚੋ ਤਾਂ ਕਿਵੇਂ ਲੱਗਦਾ?
ਮੇਰਾ ਜੀਅ ਕੱਚਾ ਹੋਣ ਲੱਗਾ ਜੀ, ਘਬਰਾਹਟ ਹੁੰਦੀ ਹੈ, ਮਤਲਬ ਉੱਧਰ ਸੋਚਣ ਨੂੰ ਜੀਅ ਨਹੀਂ ਕਰਦਾ ਜੀ।
ਅੱਛਾ, ਸੋਚਣ ਨੂੰ ਜੀ ਨਹੀਂ ਕਰਦਾ।
ਹਾਂ।
ਤੇ ਹੁਣ ਪਿੰਡ ਵਾਲਿਆਂ ਨੂੰ ਆ ਗਿਆ ਯਕੀਨ?
ਫਿਲਹਾਲ ਤਾਂ ਜੀ ਕੁਛ ਕੁ ਲੋਕਾਂ ਨੂੰ ਆ ਗਿਆ, ਕੁਛ ਕੁ ਨੂੰ ਹਜੇ ਨਹੀਂ ਆਇਆ, ਵੀ ਇੱਕ ਲੱਖ ਤੇ ਵੀ ਇੰਨੀ ਦਾਰੂ ਕਿਵੇਂ ਛੱਡ ਗਿਆ ਜੀ।
ਕਿਉਂਕਿ ਇਹ ਵੀਰ ਬਹੁਤ ਪਿੰਡ ਦੇ ਵਿੱਚ, ਕਿਉਂਕਿ ਆਪਾਂ ਹਰੇਕ ਦੀ ਪ੍ਰਾਈਵੇਸੀ ਦਾ ਖਿਆਲ ਰੱਖਣਾ ਹੈ, ਪੂਰੇ ਪਿੰਡ ਦੇ ਵਿੱਚ ਮੰਨੇ ਹੋਏ ਸੀਗੇ ਵੀ ਇਹ ਦਿਨ ਰਾਤ, ਕਿਉਂਕਿ ਦੋ ਬੋਤਲਾਂ ਡੇਢ ਬੋਤਲ ਜਿਹੜਾ ਬੰਦਾ ਪੀਊਗਾ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਉਹਦਾ ਕੀ ਪਿੰਡ ਦੇ ਵਿੱਚ ਪੋਜੀਸ਼ਨ ਹੋਊਗੀ। ਤਾਂ ਇਹ ਪਿਛਲੇ ਚਾਰ ਪੰਜ ਸਾਲ ਤੋਂ ਪੀ ਰਹੇ ਸੀਗੇ, ਮੈਨੂੰ ਲੱਗਦਾ ਚਾਰ ਪੰਜ ਲੱਖ ਤਾਂ ਲਾ ਹੀ ਦਿੱਤਾ ਹੋਊ ਇਸ ਕੰਮ ਤੇ।
ਹਾਂਜੀ, ਨੋਰਮਲੀ ਲੱਗ ਗਿਆ ਹੋਊਗਾ ਜੀ।
ਨਾਰਮਲੀ ਲੱਗ ਗਿਆ।
ਹਾਂਜੀ ਹਾਂਜੀ।
ਕਿਹੜਾ ਬ੍ਰਾਂਡ ਪੀਂਦੇ ਸੀ ਤੁਸੀਂ ਵੈਸੇ?
ਜਿਹੜੀ ਫਸ ਗਈ ਜੀ, ਜਾਂ ਬਾਕੀ ਦੇਸੀ ਉਹ ਪੀਂਦੇ ਸੀ ਆਮ ਠੇਕੇ ਵਾਲੇ ਜੀ।
ਦੇਸੀ।
ਹਾਂਜੀ ਹਾਂ।
ਕਿੰਨੇ ਕੁ ਦੀ ਬੋਤਲ ਹੁੰਦੀ ਆ ਉਹ?
ਇਹ ਢਾਈ ਕੁ ਸੌ ਰੁਪਏ ਦੀ ਹੁੰਦੀ ਜੀ।
ਹੁਣ ਢਾਈ ਸੌ ਦੀ ਆ। ਪਹਿਲਾਂ ਘੱਟ ਹੋਊ?
ਢਾਈ ਸੌ ਦੀ ਜੀ।
ਪਹਿਲਾਂ
ਪਹਿਲਾਂ ਦੋ ਸੌ ਤੀਹ ਦੀ ਜੀ।
ਦੋ ਬੋਤਲਾਂ ਦੇ ਹਿਸਾਬ ਨਾਲ ਲਗਭਗ ਪੰਜ ਸੌ ਹੋ ਗਿਆ ਰੋਜ਼ ਦਾ।
ਹਾਂਜੀ ਹਾਂ, ਪੰਜ ਸੌ ਡੇਲੀ ਦਾ ਜੀ।
ਤੇ ਹੁਣ ਹੁਣ ਬਿਲਕੁਲ ਠੀਕ, ਕਰਦੇ ਖੁਸ਼ ਨੇ ਸਾਰੇ?
ਬਿਲ ਹਾਂ ਜੀ, ਬਿਲਕੁਲ ਸਾਰੇ ਕੁਛ ਨੇ ਜੀ।
ਹੁਣ ਕੋਈ ਤਕਲੀਫ ਹੈ, ਕੁਝ ਤੋੜ ਜੀ ਕਰਦਾ ਹੋਵੇ?
ਨਾ ਜੀ, ਨਾ ਜੀ, ਬਿਲਕੁਲ ਨਹੀਂ ਜੀ। ਨਾ ਜੀ ਨਾ।
ਸੋ ਬਿਲਕੁਲ ਠੀਕ ਠਾਕ ਨੇ। ਅਸੀਂ ਜਦੋਂ ਆਪਣੇ ਵਿਰਸੇ ਨਾਲ ਜੁੜਾਂਗੇ, ਆਪਣੇ ਆਪ ਨੂੰ ਪਛਾਣਾਂਗੇ ਕਿ ਅਸੀਂ ਵਾਰਸ ਕਿੰਨਾਂ ਦੇ ਆ, ਮੈਨੂੰ ਲੱਗਦਾ ਨਹੀਂ ਕਿ ਸਾਨੂੰ ਫਿਰ ਕਿਸੇ ਨਸ਼ੇ ਵਰਗੇ ਚੀਜ਼ ਦੀ ਸਹਾਰੇ ਦੀ ਲੋੜ ਹੋਊਗੀ। ਅਸੀਂ ਸਹਾਰਾ ਅਕਾਲ ਪੁਰਖ ਦਾ ਤੱਕਾਂਗੇ। ਸੋ ਬਹੁਤ ਬਹੁਤ ਮੁਬਾਰਕਾਂ ਵੀਰੇ ਤੁਹਾਨੂੰ, ਤੁਹਾਡੇ ਪੂਰੇ ਪਰਿਵਾਰ ਨੂੰ ਕਿ ਬਿਲਕੁਲ ਇਹ ਨਸ਼ਾ ਮੁਕਤ ਹੋ ਚੁੱਕੇ ਨੇ। ਬਹੁਤ ਗੁਰੂ ਸਾਹਿਬ ਮਹਾਰਾਜ ਦਾ ਕੋਟਨ ਕੋਟ ਸ਼ੁਕਰ ਹੈ। ਤਾਂ ਅਸੀਂ ਹਰ ਬੰਦੇ ਦੀ ਪ੍ਰਾਈਵੇਸੀ ਦਾ ਖਿਆਲ ਰੱਖਦੇ ਹਾਂ, ਮੂੰਹ ਦੂਜੇ ਪਾਸੇ ਘੁਮਾ ਕੇ ਗੱਲ ਕੀਤੀ ਹੈ। ਸੋ ਤੁਹਾਡਾ ਬਹੁਤ ਧੰਨਵਾਦ ਜੀ। ਬਿਲਕੁਲ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।